ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਪੁੱਤ। ਮਹਾਰਾਜ ਤੁਹਾਨੂੰ ਤਰੱਕੀ ਬਖਸ਼ੇ, ਸਾਨੂੰ ਬਖਸ਼ੇ। ਮੇਰੇ ਮੂੰਹ ਤੋਂ ਤਾਂ ਤੁਹਾਨੂੰ ਪਤਾ ਹੀ ਲੱਗਦਾ ਹੋਊਗਾ ਵੀ ਦਾਸੀ ਵਾਲਾ ਮੂੰਹ ਆ ਪੁੱਤ। ਤੇ ਦਾਸੀ ਵਾਲਾ ਮੂੰਹ ਵੀ ਤੁਹਾਨੂੰ ਦੱਸਦੀ ਆ ਵੀ ਕਿਵੇਂ ਆ, ਹਨਾ। ਜਦੋਂ ਭੈਣ ਭਾਈ ਤੇ ਮੁਸੀਬਤ ਆ ਜੇ ਤੇ ਆਪ ਤੇ ਪਹਿਲਾਂ ਆ ਜਾਂਦੀ ਆ ਪੁੱਤ। ਤੇ ਬੜੇ ਦੁੱਖ ਦੀ ਗੱਲ ਆ ਇਹ। ਤੇ ਜਿਹੜਾ ਮੇਰਾ ਵੱਡਾ ਭਲੋ- ਭਣੋਈਆ ਤੀ ਲਾਲ, ਸੁੱਖ ਨਾਲ ਤੋਲਾਂ ਵਾਲੇ ਨੇ ਦੋ ਭੈਣੀਆਂ ਭੈਣਾਂ ਮੇਰੀਆਂ ਤੇ ਮੈਂ ਇਕੱਲੀ ਉਰਿਆਂ, ਤਿੰਨ ਭੈਣਾਂ ਅਸੀਂ। ਤੇ ਅਚਾਨਕ ਉਹਦੀ ਮੌਤ ਹੋ ਗਈ ਤੀ ਵਿਚਾਰੇ ਦੀ, ਬਹੁਤ ਅਣਹੋਈ ਮੇਰੇ ਵੱਡੇ ਭਣੋਈਏ ਦੀ। ਉਹ ਤੁਸੀਂ ਜਾਣੋਗੇ ਵੀ ਅਣਹੋਈ ਬੀਬੀ ਕਿਵੇਂ ਮੌਤ ਹੋਈ। ਅਣਹੋਈ ਪੁੱਤ ਐ ਹੋਈ ਮੌਤ। ਖੇਤ ਅੱਜ ਕੱਲ ਦਾ ਮਹੀਨਾ ਤੀ ਤੇ ਉਹਨੂੰ ਤਾਂ ਕਈ ਸਾਲ ਹੋ ਗਏ ਮੁ- ਮੁੱਕੇ ਨੂੰ, ਹੁਣ ਮੇਰੇ ਇੰਨਾ ਧਿਆਨ ਚ ਨਹੀਂ ਵੀ ਕਿਹੜੇ ਸਾਲ ਚ ਮੁੱਕਿਆ ਤੀ ਉਹ। ਤੇ ਲੀਪਰ ਜਿਹੜਾ ਤੀ ਪੁੱਤ ਕਰਚੇ ਵੱਢਦਾ ਤੀ ਲੀਪਰ। ਜਦੋਂ ਲੀਪਰ ਕਰਚੇ ਵੱਢੀ ਜਾਂਦਾ ਸੀਗਾ, ਉਹਨੂੰ ਸੁਭਾਅ ਤੀ ਚਾੜਾ ਪੂੰਜੀ ਵੱਧ ਕਰਦਾ ਤੀ ਮੇਰਾ ਭਣੋਈਆ, ਉਹ ਚੀਜ਼ ਨੂੰ ਸਾਫ਼ ਰੱਖਦਾ ਸੀਗਾ। ਉਹ ਜਦੋਂ ਹੋਣੀ ਹੁੰਦੀ ਆ, ਉਹ ਘੇਰਾ ਪਾ ਲੈਂਦੀ ਆ ਪੁੱਤ, ਨਹੀਂ ਭੱਜਣ ਦਿੰਦੀ ਉਹ। ਹੋਣੀ ਰਾਜੇ ਜਦੋਂ ਕਿਸੇ ਨੂੰ ਭੱਜਣ ਨਹੀਂ ਦਿੰਦੀ ਉਹ, ਹਨਾ। ਜਦੋਂ ਉਹ ਲੀਪਰ ਖੜਾ ਤਾਂ ਉਹਨੇ ਵੀ ਐ ਮੋੜ ਕੇ ਆਪਾਂ ਲਾਉਨੇ ਆ, ਉਹਨੇ ਉਹ ਤੁਹਾਨੂੰ ਦੱਸਿਆ ਜਾਂਦੇ ਆ ਵੀ ਉਹ ਕੂੜਾ ਕਬਾੜ ਰੱਖਦੇ ਆ, ਉਹ ਲੀਪਰ ਸਾਫ਼ ਕਰਨ ਲੱਗ ਗਿਆ। ਉਹ ਡਰਾਈਵਰ ਨੇ ਧਿਆਨ ਨਹੀਂ ਦਿੱਤਾ ਜਿਹੜਾ ਉੱਤੇ ਚਲਾਉਂਦਾ ਸੀ, ਉਹਨੇ ਤਾਂ ਗੇਅਰ ਪਾਤਾ। ਜਦੋਂ ਇਹ ਕੋਡਾ ਹੋਇਆ ਸੀਗਾ ਨਾ, ਉਹਦਾ ਸਾਈਡ ਤੇ ਟਾਪਾ ਜਿਹਾ ਟੁੱਟਿਆ ਹੋਇਆ ਸੀ, ਗੇੜਾ ਦੇ ਕੇ ਵਿਚਾਰੇ ਦੇ ਢਿੱਡ 'ਚ ਵੱਜਿਆ, ਥਾਂ 'ਚ ਹੀ ਡਿੱਗ ਪਿਆ ਉਹ ਤਾਂ। ਜਦੋਂ ਮੁੰਡੇ ਨੇ ਦੇਖਿਆ ਥੱਲੇ ਉਤਰ ਕੇ ਭਾਈ ਦੋ ਗੇੜੇ ਦੇ ਗਿਆ ਤਾਂ ਬੁਰਾ ਹਾਲ ਹੋ ਗਿਆ ਮੇਰੇ ਭਣੋਈਏ ਦਾ। ਤੇ ਅਸੀਂ ਵਿਚਾਰੇ ਨੂੰ ਚੱਕ ਕੇ ਕੁੱਕਾ ਰੌਲੀ ਪਾਤੀ ਨਿਆਈ ਦੇ ਲਵੇ ਜੇ, ਉੱਥੇ ਮੰਡੀ ਦੇ ਲਵੇ ਜੇ ਕਰਚੇ ਵੜਦੇ ਤੇ ਲੇ- ਲੇਬਰ ਵਾਲੀ ਆ ਗਈ, ਮੰਡੀ ਵਾਲੀ ਗੱਡੀ 'ਚ ਪਾ ਕੇ ਲੈ ਗਏ, ਰਾਹ 'ਚ ਹੀ ਪੂਰਾ ਹੋ ਗਿਆ, ਲਹੂ ਲੁਹਾਨ ਬੁਰਾ। ਬੜੇ ਦੁੱਖ ਦੀ ਗੱਲ ਹੋਈ ਅਣਹੋਈ ਮੌਤ। ਤੇ ਬਹੁਤ ਔਖਾ ਹੋ ਜਾਂਦਾ ਜਦੋਂ ਕੋਈ ਇਹੋ ਜਿਹੀ ਘਟਨਾ ਹੋ ਜੇ। ਇਹ ਦੂਸਰਾ ਨੰਬਰ ਲਾ ਲਓ ਤੁਸੀਂ ਤਰਸੇਮ ਦਾ ਪਾਪਾ, ਐਂ ਸੀ ਤਰੀਕ ਨੂੰ ਉਹਦੀ ਛੇ ਤਰੀਕ ਨੂੰ ਮੇਰਾ ਵੱਡਾ ਭਣੋਈਆ ਮੁੱਕਿਆ ਸੀ, ਸਰੀ ਛੇ ਤਰੀਕ ਨੂੰ ਹੀ ਆਪਣੇ ਤਰਸੇਮ ਦਾ ਪਾਪਾ ਮੁੱਕਿਆ। ਪਤਾ ਨਹੀਂ ਕਿ ਸਾਡੂ ਵਾਧੂਆਂ ਦੀ ਇਹ ਇੱਕੋ ਹੀ ਮੌਤ। ਤੇ ਹੁਣ ਮੇਰਾ ਛੋਟਾ ਭਣੋਈਆ ਸੀਗਾ ਪੁੱਤ, ਕੱਲ ਛੇ ਤਰੀਕ ਨੂੰ ਰਾਤ ਉਹਦੀ ਮੌਤ ਹੋਈ ਆ, ਸੰਸਕਾਰ ਤੜਕੇ ਤੀ। ਵੀ ਦੇਖੋ ਇਹ ਨਾ ਸਾਡੂਆਂ ਸਾਡੂਆਂ ਦਾ ਕੀ ਲਿਖਿਆ, ਉਹੀ ਮਹੀਨਾ ਉਹੀ ਛੇ ਤਰੀਕ। ਅਸੀਂ ਤਾਂ ਤਿੰਨੇ ਭੈਣਾਂ ਕਹੀਏ ਵੀ ਲਿਖਿਆ ਇਹਨਾਂ ਦਾ ਐਂ ਤੇ ਤਿੰਨਾਂ ਸਾਡੂਆਂ ਦਾ। ਤੇ ਬਹੁਤ ਘੱਟ ਪੈ ਜਾਂਦੀ ਹੈ ਜਦੋਂ ਬੰਦਾ ਵਗ ਜਾਂਦਾ, ਘਾਟ ਦਾ ਮਗਰੋਂ ਪਤਾ ਲੱਗਦਾ। ਜਿਹੜੀ ਪੈਂਦੀ ਹੈ ਜਿੱਥੇ ਸਿਆਣਾ ਬੰਦਾ ਖੜ ਜੂ, ਬੱਚੇ ਨਹੀਂ ਖੜ ਸਕਦੇ। ਬੱਚਿਆਂ ਦਾ ਦਿਲ ਧਰਾ ਕੇ ਆਇਆ, ਕੁੜੀ ਹੈ ਇੱਕ ਮੁੰਡਾ ਹੈ, ਵਿਆਹੇ ਹੋਏ ਨੇ, ਪੋਤਾ ਵੀ ਹੈ ਮੇਰੇ ਭਣੋਈਏ ਦੇ ਸੁੱਖ ਨਾਲ ਅੱਠ ਨੌ ਸਾਲ ਦਾ, ਦੋਹਤਾ ਵੀ ਹੈ।
ਤੇ ਭਰੇ ਪਰਿਵਾਰ ਵਾਲਾ ਸੀ ਤਾਂ, ਪਰ ਜਿਹੜੀ ਘਾਟ ਹੈ ਉਹ ਬਹੁਤ ਵੱਡੀ ਹੋ ਗਈ, ਬਹੁਤ ਵੱਡੀ ਥੋੜ ਪੈ ਗਈ। ਕਿਉਂ ਮੁੰਡਾ ਜਾਂਦਾ ਸੀ ਵਿਚਾਰਾ ਬਾਹਰੇ ਮਸ਼ੀਨਾਂ ਤੇ ਉਹਦਾ ਕਾਰੋਬਾਰ ਕਰਨ, ਤੇ ਛੋਟੇ ਕਿਸਾਨ ਦਾ ਬਣਦਾ ਕੁਛ ਨਹੀਂ ਹੁੰਦਾ, ਜ਼ਮੀਨ ਠੇਕੇ ਤੇ ਦੇ ਦਿੰਦਾ, ਬਾਹਰੇ ਸੀਜ਼ਨ ਲਾਇਆ ਹੁੰਦਾ। ਚਲੋ ਸਿਆਣਾ ਬੰਦਾ ਘਰੇ ਸੀ ਹਨਾ, ਆਪਦੀ ਨੂੰਹ ਕੋਲੇ, ਮੇਰੀ ਭੈਣ ਕੋਲੇ, ਉਵੇਂ ਜਿਵੇਂ ਘਰ ਚਲਾਈ ਜਾਂਦੇ। ਤੇ ਅਚਾਨਕ ਉਹਨੂੰ ਬਸ ਅਟੈਕ ਆ ਗਿਆ ਤੇ ਇਸ ਤਰ੍ਹਾਂ ਪੁੱਤ ਉਹਦੀ ਹੋਈ ਮੌਤ। ਸਵੇਰ ਦੇ ਘਰੋਂ ਨਿਕਲੇ ਹੋਏ ਆ, ਆ ਕੇ ਮਾਲ ਪਸ਼ੂ ਬੰਨਿਆ। ਤੇ ਹੁਣ ਬਸ ਜਿਹੜਾ ਕੰਮ ਕਰੀਏ ਆਪਾਂ ਉਹਦੇ ਬਿਨਾਂ ਆਪਾਂ ਨੂੰ ਸਰਦਾ ਨਹੀਂ ਹੁੰਦਾ ਪੁੱਤ, ਕਰਨਾ ਸਾਰਾ ਕੁਛ ਹੀ ਪੈ ਜਾਂਦਾ, ਛੁੱਟਦਾ ਆਪਾਂ ਤੋਂ ਕੁਛ ਨਹੀਂ। ਉਹਦੇ ਮੁੱਕੇ ਬਾਅਦ ਚਾਹ ਵੀ ਪੀਤੀ ਹੈ, ਰੋਟੀ ਵੀ ਖਾਧੀ ਹੈ, ਤੇ ਹੁਣ ਘਰੇ ਆ ਕੇ ਵੀ ਕੰਮ ਕਰਾਂਗੇ। ਤੇ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਵੀਡੀਓ ਫਿਰ ਤੁਸੀਂ ਉਡੀਕਦੇ ਹੋ ਵੀ ਕਿਉਂ ਨਹੀਂ ਪਈ, ਵੀ ਕਿਉਂ ਨਹੀਂ ਪਈ ਵੀਡੀਓ। ਤੇ ਇਸ ਕਰਕੇ ਆਪਾਂ ਦੁੱਖ ਸੁੱਖ ਤੁਹਾਡੇ ਨਾਲ ਸਾਂਝਾ ਵੀ ਕਰਾਂਗੇ। ਤੇ ਜਿਹੜੀ ਅੱਜ ਘਾਟ ਪਈ ਹੈ ਤੇ ਬਹੁਤ ਸਾਰੀ ਘਾਟ ਪਈ ਹੈ, ਬਹੁਤ ਵੱਡੀ ਪਈ ਹੈ ਘਾਟ, ਹੈ ਨਾ। ਤੇ ਕਰਿਆ ਕੀ ਜਾਵੇ ਫਿਰ, ਜਿਵੇਂ ਰੱਬ ਨੂੰ ਚੰਗੀ ਲੱਗਦੀ ਹੈ ਉਵੇਂ ਕਰਦਾ ਵਾਹਿਗੁਰੂ, ਆਪਦੇ ਆਪਦੇ ਸਿਰ ਗੱਲ ਨਹੀਂ ਲਿਆਉਂਦਾ ਪੁੱਤ। ਕਿਸੇ ਨੂੰ ਅਟੈਕ ਦੀ ਬਿਮਾਰੀ ਕਰ ਦਿੰਦਾ ਹੈ, ਕਿਸੇ ਨੂੰ ਐਕਸੀਡੈਂਟ ਦੀ ਕਰ ਦਿੰਦਾ ਹੈ, ਕਿਸੇ ਨੂੰ ਅਧਰੰਗ ਦੀ ਕਰ ਦਿੰਦਾ ਹੈ। ਤੇ ਜੋ ਲਿਖਿਆ ਬਣਦਾ ਉਹੀ ਆ ਬੰਦੇ ਨਾਲ। ਤੇ ਅੱਜ ਭੋਗ ਪੈ ਗਿਆ ਆਪਣੇ ਬਾਬੇ ਨਾਨਕ ਦੇ ਜਨਮ ਦਿਹਾੜੇ ਦਾ, ਤੇ ਬਹੁਤ ਧੂਮ ਧਾਮ ਨਾਲ ਮਨਾਇਆ ਸਾਡੇ ਨਗਰ 'ਚ, ਪ੍ਰਭਾਤ ਫੇਰੀਆਂ ਵੀ ਪਾਈਆਂ। ਤੇ ਹੁਣ ਤਾਂ ਇਹੀ ਕਹੂੰਗੀ ਪੁੱਤ, ਬਾਹਲੀਆਂ ਗੱਲਾਂ ਜਿਹੀਆਂ ਮੈਨੂੰ ਔੜਦੀਆਂ ਨਹੀਂ, ਤੇ ਗੱਲਾਂ ਕਰਦਿਆਂ ਤੁਹਾਡੇ ਨਾਲ ਹੋਰ ਵੀ ਠਹਿਰ ਕੇ, ਕੰਮ ਧੰਦੇ ਵੀ ਆਪਣੇ ਬਹੁਤ ਜ਼ਿਆਦੇ ਨੇ। ਤੇ ਦੁੱਖ ਚੀਜ਼ ਇਹੋ ਜਿਹੀ ਹੁੰਦਾ ਨਾ ਕਿ ਮੈਥੋਂ ਤਾਂ ਉੱਠਿਆ ਹੀ ਨਹੀਂ ਗਿਆ, ਪਤਾ ਨਹੀਂ ਕੀ ਹੋ ਗਿਆ, ਨਾੜੀ ਨਾੜੀ ਦੁਖੀ ਜਾਂਦੀ ਆ, ਜਿਵੇਂ ਸੌ ਮਣ ਦਾ ਸਰੀਰ ਹੋਇਆ ਪਿਆ। ਤੇ ਪੁੱਤ ਕੀ ਕਰੀਏ ਕੀ ਨਾ ਕਰੀਏ, ਹਨਾ? ਹੈ ਨੀ ਤੂੰ ਕੀ ਬਣਦਾ ਪੁੱਤ?
ਹੂੰ। ਕੁਛ ਨਹੀਂ ਬੀਬੀ, ਸਕੂਲੋਂ ਆਏ ਸੀ।
ਪ੍ਰੋਗਰਾਮ ਕੱਲ ਨੂੰ ਆ?
ਕੱਲ੍ਹ ਨੂੰ ਆ ਪ੍ਰੋਗਰਾਮ, ਹਾਂ।
ਅੱਛਾ, ਅੱਜ ਹੋਇਆ ਨਹੀਂ?
ਅੱਜ ਨਹੀਂ ਸੀਗਾ ਕੁਛ।
ਅੱਛਾ, ਕੱਲ ਨੂੰ ਆ ਨੀਤੂ ਦੇ ਸਕੂਲ 'ਚ ਪ੍ਰੋਗਰਾਮ ਗਿੱਧੇ ਦਾ ਅਕੈਡਮੀ 'ਚ, ਦੇਖੋ ਕਿਹੋ ਜਿਹਾ ਪ੍ਰੋਗਰਾਮ ਹੋਊਗਾ।
ਪਹਿਲੀ ਵਾਰੀ ਹੋਊਗਾ।
ਤੇ ਪਹਿਲੀ ਵਾਰੀ ਅਕੈਡਮੀ 'ਚ ਇਹ ਪ੍ਰੋਗਰਾਮ ਚੱਲਿਆ ਗਿੱਧੇ ਦਾ। ਚਲੋ ਵੀ ਵਧੀਆ ਗੱਲ ਹੈ ਹਨਾ, ਜਵਾਕਾਂ ਦੇ ਦੌੜ ਦੇਖੇ ਜਾਣਗੇ ਵੀ ਕਿਹੜਾ ਸੋਹਣਾ ਨੱਚਦਾ, ਕਿ ਕਿਹੜਾ ਕਿਵੇਂ ਬੋਲੀ ਪਾਉਂਦਾ।
ਐਨੂਅਲ ਫੰਕਸ਼ਨ ਆ ਜੀ ਸਾਡਾ ਕੱਲ੍ਹ ਨੂੰ, ਨਾਲੇ ਹੈਗਾ ਸਾਡੇ ਸਪੋਰਟਸ ਮਿਡ।
ਹਾਂ,
ਤੇ ਨਾਲ ਦੀ ਨਾਲ ਦੋਨੇ ਫੰਕਸ਼ਨ ਹੋ ਜਾਣਗੇ। ਤੇ ਮੈਨੂੰ ਬੀਬੀ ਜ਼ੁਕਾਮ ਬਾਹਲਾ ਲੱਗਿਆ ਪਿਆ।
ਦੇਖੀ ਬੁਖਾਰ ਬਖੂਰ ਨਾ ਚੜਾ ਲਈ। ਅੱਗੇ ਤੇਰੀ ਭੂਆ ਦਾ ਬੁਰਾ ਹਾਲ ਕਰਤਾ, ਡੂਢ ਮਹੀਨਾ ਹੋ ਗਿਆ ਵਿਚਾਰੀ ਨੂੰ ਡਿੱਗੀ ਪਈ ਨੂੰ, ਅੰਮ੍ਰਿਤ ਨੂੰ ਨਾ ਮੁੰਡੇ ਨੂੰ। ਤੇ ਅੱਜ ਆਪਦੇ ਮਾਸੜ ਦੇ ਸੰਸਕਾਰ ਤੇ ਵੀ ਗਈ ਤੀ, ਆਹ ਨੱਕ ਦਾ ਉਹਦਾ ਬੁਰਾ ਹਾਲ ਹੋਇਆ ਪਿਆ ਕੁੜੀ ਦਾ ਹਨਾ, ਦੇਖੀ ਨਹੀਂ ਜਾਂਦੀ, ਕੀ ਕਰੀਏ, ਬਹੁਤ ਔਖਾ ਹੈ। ਧਰਿਆ ਅਮਨ ਨੇ ਅੱਜ ਸਾਗ ਤੇ ਸਬਜ਼ੀਆਂ ਦਾ ਕੀ ਕਰੀਏ, ਤੁਹਾਨੂੰ ਪਤਾ ਹੀ ਹੈ ਪੁੱਤ, ਸੌ ਰੁਪਏ ਕਿਲੋ ਗੋਭੀ, ਸੱਠ ਰੁਪਏ ਕਦੇ ਸੱਤਰ ਰੁਪਏ ਕਦੇ ਸੌ ਰੁਪਏ।
ਆਹ ਜੀ ਜਿਹੜੀਆਂ ਗਾਜਰਾਂ ਦੀਆਂ ਨੇ ਨਾ, ਗਾਜਰਾਂ ਹਜੇ ਉਹ ਰੀਅਲ ਜੀ ਜੀ ਆਉਣ ਲੱਗੀਆਂ, ਨਕਲੀ ਨੇ ਜੀ, ਕੈਮੀਕਲਾਂ ਨਾਲ ਪਕਾਈਆਂ ਵੀਆਂ ਨੇ। ਜਿਹੜੀਆਂ ਰੁੱਤ ਰੁੱਤ ਦੇ ਵੇਲੇ ਆਉਣਗੀਆਂ ਉਹ ਵਧੀਆ ਹੋਣਗੀਆਂ। ਕਈ ਵਾਰ ਵੀ ਜਿਵੇਂ ਆਪਾਂ ਤਲੀਆਂ ਹੋਈਆਂ ਗਾਜਰਾਂ ਖਾ ਲੈਂਦੇ ਹਾਂ, ਉਹਨਾਂ ਵੀ ਬਿਮਾਰ ਹੋ ਜਾਂਦੇ ਆ।
ਹੋਰ ਫਿਰ ਹੁਣ ਰੋਜ਼ ਤਾਂ ਗੋਭੀ ਵੀ ਨਹੀਂ ਚੰਗੀ ਲੱਗਦੀ। ਉਹਦੇ ਤਰਸੇਮ ਚੌਥੇ ਇਕੱਠੀ ਲਿਆਇਆ ਚਾਰ ਕਿਲੋ ਗੋਭੀ, ਦੋ ਕਿਲੋ ਪਰਸੋਂ ਧਰ ਲਈ, ਦੋ ਕਿਲੋ ਕੱਲ ਧਰ ਲਈ। ਹੁਣ ਉਹ ਤੋਂ ਵੀ ਜਵਾਕਾਂ ਦਾ ਨੱਕ ਮੁੜ ਗਿਆ। ਤੇ ਅਸੀਂ ਸਾਗ ਹੁਣ ਤੈਨੂੰ ਕਈ ਡੰਗ ਖਾਵਾਂਗੇ, ਕਈ ਡੰਗ ਇਸ ਕਰਕੇ ਖਾਵਾਂਗੇ ਪੁੱਤ। ਹੁਣ ਇਹਨੇ ਅਮਨ ਨੇ ਰਿੰਨ ਲਿਆ, ਸਮਾਰ ਲਿਆ, ਹੁਣ ਘੋਟ ਦਈਏ। ਤੜਕਾ ਅਸੀਂ ਇਕੱਠੇ ਨੂੰ ਲਾ ਲਾਂਗੇ, ਲਸਣ ਗੰਢਾ ਪੂਰਾ ਪਾ ਕੇ। ਅੱਜ ਤਾਂ ਮੈਂ ਕੁਛ ਨਹੀਂ ਕਰਿਆ, ਲਸਣ ਨਹੀਂ ਛਿੱਲਿਆ, ਗੰਢਾ ਨਹੀਂ ਛਿੱਲਿਆ। ਤੇ ਤੁਹਾਨੂੰ ਪਤਾ ਹੀ ਹੈ ਵੀ ਆ ਕੇ ਥਕਾਵਟ ਹੋ ਗਈ, ਮਾਲ ਪਸ਼ੂ ਤਾਂ ਜ਼ਰੂਰ ਬੰਨਤਾ। ਹੁਣ ਤੜਕਾ ਫੜਕਾ ਦਾ ਧਰਿਆ ਹੋਇਆ ਦੇਖ, ਪਾ ਲਿਆ ਤੜਕਾ ਕਿ ਧਰਿਆ ਹੋਇਆ ਉਧਰ ਦੇਖ ਕੇ ਦੇਖ ਕੇ ਤੜਕਾ ਤੇ ਤੜਕਾ ਲਾ ਕੇ ਸਮਾਰ ਕੇ ਹੁਣ ਸਾਗ ਘੋਟ ਕੇ ਤਿਆਰ ਕਰਕੇ ਹਫਤੇ ਦਾ ਰੱਖ ਲੂ।
ਧਰਿਆ ਵਿਆ ਇੱਧਰ। ਬੀਬੀ ਸਾਡੀ
ਇਹ ਤਾਂ ਹਫਤਾ ਚੱਲੇ, ਪੰਜ ਦਿਨ ਚੱਲੇ, ਛੇ ਦਿਨ ਚੱਲੇ।
ਤੇ ਬੀਬੀ ਨਾ ਅਸੀਂ ਤੜਕੇ ਸਾਡੀ ਅੱਧਾ ਘੰਟਾ ਪਹਿਲਾਂ ਆਊ ਬਸ।
ਅੱਛਾ, ਚੱਲ ਵਧੀਆ ਗੱਲ ਆ।
ਹੂੰ।
ਫਿਰ ਤੂੰ ਕਿਹੜੇ ਪ੍ਰੋਗਰਾਮ 'ਚ ਲੱਗੀ ਆ?
ਮੈਂ ਨਾਲੇ ਤਾਂ ਲੱਗੀ ਗੀ ਮਿਊਜ਼ਿਕ ਚੇਅਰ 'ਚ, ਉਹਦੇ 'ਚ ਬੀਬੀ ਗਾਣਾ ਵੱਜੂਗਾ, ਜਦੋਂ ਗਾਣਾ ਬੰਦ ਹੋਇਆ ਕੁਰਸੀ ਤੇ ਬੈਠਣਾ ਗਾ।
ਅੱਛਾ।
ਹਾਂ, ਇੱਕ ਆਹ ਇੱਕ ਰਿਲੇ ਹੁੰਦੀ ਆ, ਉਹ ਇੱਕ ਦੂਜੇ ਨੂੰ ਡੰਡੇ ਫੜਾਉਣੇ ਹੁੰਦੇ ਆ ਭੱਜ ਭੱਜ ਕੇ।
ਤੇ
ਇੱਕ ਰਿਲੇ 'ਚ ਲੱਗੀ ਆ ਤੇ ਇੱਕ ਮੇਰਾ ਸਾਡਾ ਹੈਗਾ ਗਾ ਅਹ, ਗਿੱਧਾ ਗਾ ਇੱਕ ਸਾਡਾ, ਖੇਡਣ ਦੇ ਦਿਨ ਚਾਰ ਗਾਣਾ ਨਹੀਂ ਜਿਹੜਾ ਹੈਗਾ ਉਹਦੇ ਤੇ ਹੈਗਾ।
ਹਾਂ, ਤੇ
ਐਨੂਅਲ ਫੰਕਸ਼ਨ ਆ ਸਾਡਾ, ਇੱਕ ਦਿਨ ਦੋ ਚੀਜ਼ਾਂ ਹੋਣਗੀਆਂ।
ਵਧੀਆ ਗੱਲ ਹੈ, ਚੰਗੀ ਗੱਲ ਹੈ ਭਾਈ। ਇਹਦਾ ਪ੍ਰੋਗਰਾਮ ਅਕੈਡਮੀ ਕਰਾਉਂਦੀ ਹੈ ਨਾ, ਕੱਲ ਅਕੈਡਮੀ, ਤੇ ਅੱਜ ਐਤਕੀ ਪਹਿਲੀ ਵਾਰ ਹੋਊ ਗਿੱਧੇ ਗਿੱਧੇ ਦਾ ਪ੍ਰੋਗਰਾਮ ਤਾਂ ਤੁਹਾਡੇ। ਵਧੀਆ ਗੱਲ ਹੈ, ਬੱਚਿਆਂ ਦਾ ਮਨ ਖੁਸ਼ ਹੋਊਗਾ, ਇਕੱਠੀਆਂ ਹੋ ਕੇ ਨੱਚਣਗੀਆਂ ਕੁੜੀਆਂ।
ਹਾਂ, ਚਲੋ ਆਜੋ ਬੀਬੀ ਸਾਗ ਦੇਖਦੇ ਹਾਂ।
ਚਲੋ ਦੇਖੋ ਸਾਗ ਰਿੱਝ ਗਿਆ, ਸਾਗ ਦਾ ਪਾਣੀ ਬਿਲਕੁਲ ਮੱਚ ਗਿਆ, ਘੋਟਣ ਦੇ ਤਿਆਰ ਹੋਇਆ ਪਿਆ ਤੇ ਪੂਰਾ ਦੇਖ ਮਲਾਈ ਵਰਗਾ ਬਣਿਆ ਪਿਆ। ਜੈ ਜਾਮਨ ਸਾਗ ਬਣਾਉਂਦੀ ਆ, ਕੋਈ ਨਹੀਂ ਬਣਾ ਸਕਦਾ। ਤੇ ਜਿਹੜਾ ਮੀਂਹ ਨੇ ਘਾਟਾ ਕਰਿਆ ਆਪਾਂ ਨੂੰ ਬਹੁਤ ਜ਼ਿਆਦਾ ਕਰਿਆ।
ਦੇਖੋ ਜੀ ਹੁਣ ਆਪਾਂ ਤੜਕਾ ਲਾਵਾਂਗੇ।
ਦੇਖੋ ਸਾਡਾ ਤਾਂ ਘਰੇ ਪਿਆ ਲਸਣ ਵੀ ਖਰਾਬ ਹੋ ਗਿਆ। ਦੇਖੋ ਇੰਨੇ ਗੰਢੇ ਕੱਢੇ ਨੇ ਅਮਨ ਨੇ, ਥੋੜਾ ਜਿਹਾ ਨਿਕਲਿਆ, ਸਾਰਾ ਭਿੱਜ ਕੇ ਨਾ ਬੋਰੀ 'ਚ ਸੁੱਕ ਗਿਆ। ਕੀ ਕਰੀਏ ਹੁਣ, ਮੁੱਲ ਲੈਣਾ ਪਊਗਾ। ਹਰੇਕ ਕੰਮ ਐਤਕੀ ਮੀਂਹ ਨੇ ਖਰਾਬ ਕਰਤਾ ਬਹੁਤ ਜ਼ਿਆਦਾ। ਤੇ ਹੁਣ ਸੁੱਕ ਗਿਆ ਲਸਣ ਆਪਣਾ ਸਾਰਾ। ਤੇ ਉਧਰ ਚੱਲ ਰਿਹਾ ਆਪਣਾ ਤੜਕਾ ਫੜਕਾ, ਅਮਨ ਲਾ ਰਹੀ ਹੈ ਤੜਕਾ। ਤੇ ਮੈਂ ਸਾਗ ਘੋਟੂਗੀ ਹੁਣ, ਪਾਣੀ ਮੱਚ ਗਿਆ ਸਾਗ ਦਾ ਬਹੁਤ ਜ਼ਿਆਦਾ ਪੁੱਤ। ਤੇ ਘੋਟਣ ਦੇ ਵੱਲ ਲੈ ਕੇ ਅਮਨ ਨੇ ਘੋਟ ਲਿਆ, ਪਾ ਲਿਆ ਲੈਣਾ। ਕਿੰਨੀ ਸੋਹਣੀ ਸਮੈਲ ਆ ਰਹੀ ਹੈ।
ਹੂੰ।
ਤੇ ਤੜਕਾ ਭੁੱਜ ਜਾਂਦਾ ਆਪਣਾ ਤੇ ਬਹੁਤ ਵਧੀਆ ਸਮੈਲ ਆ ਰਹੀ ਹੈ ਲਸਣ ਪਿਆਜ਼ ਦੀ ਤੇ ਆਦੇ ਦੀ। ਪੰਜਾਬੀ ਬੋਲੂ ਮੈਂ ਤਾਂ ਆਦਾ ਅਦਰਕ ਉਦਰਕ ਮੈਨੂੰ ਨਹੀਂ ਕਹਿਣਾ ਹੁੰਦਾ ਪੁੱਤ। ਤੇ ਆਪਾਂ ਚਲੋ ਫਿਰ ਆ ਤਿਆਰ ਹੋ ਗਿਆ ਸਾਗ, ਘੋਟ ਲਿਆ ਉਹਨਾਂ ਨੇ, ਗਈ ਆਲਣ ਲੈ ਕੇ।
ਤੇ ਵਿੱਚ ਉਹਦੇ ਇਕੱਠਾ ਤੜਕਾ ਪਾ ਦਾਂਗੇ, ਬਹੁਤ ਵਧੀਆ ਬਣੂਗਾ ਜੇ ਪੂਰਾ ਤੜਕਾ ਰਿੱਝ ਰਿਹਾ ਹੈਗਾ। ਤੇ ਚੰਗਾ ਲੱਗਦਾ ਸਾਗ, ਸਵਾਦ ਲੱਗਦਾ, ਸਬਜ਼ੀਆਂ ਨਹੀਂ ਚੰਗੀਆਂ ਲੱਗਦੀਆਂ। ਤਿੰਨ ਚਾਰ ਦਿਨ ਲੰਘਣਗੇ ਹੁਣ ਆਪਣੇ, ਹਨਾ। ਵਿੱਚ ਦੀ ਜਵਾਕਾਂ ਨੂੰ ਦਾਲ ਦੂਲ ਬਣਾ ਦਾਂਗੇ ਸਬਜ਼ੀ ਕੋਈ ਸਕੂਲ ਵਾਲੀ,
ਪਨੀਰ ਦੀ ਸਬਜ਼ੀ ਬਣਾ ਦਿਓ, ਸੁੱਕੀ ਭੁਰਜੀ ਬਣਾ ਦਿਓ।
ਪਨੀਰ ਦੀ ਭੁਰਜੀ ਬਣਾ ਦਾਂਗੇ ਪੁੱਤ।
ਹਾਂਜੀ,
ਤੇ ਗੋਭੀ ਤੇ ਨਹੀਂ ਚੰਗੀ ਲੱਗਦੀਆਂ ਹਲੇ, ਗਾਜਰਾਂ ਵੀ ਨਰੜਿਆਂ ਵਾਲੀਆਂ ਨੇ, ਕੀ ਕਰੀਏ ਬਹੁਤ ਜ਼ਿਆਦਾ।
ਉਹ ਵੀ ਬੀਬੀ ਵਧੀਆ ਲੱਗਦੀ ਆ ਹਜੇ। ਰਾਇਤਾ ਬਣਾ ਲੈਂਦੇ ਹੁੰਦੇ ਆ ਕੱਦੂ ਵਾਲਾ, ਉਹ ਵਧੀਆ ਲੱਗਦਾ।
ਹਾਂ, ਕੱਦੂ ਕੱਦੂ ਦਾ ਰਾਇਤਾ ਬਣਾ ਲਾਂਗੇ, ਉਹ ਵੀ ਬਹੁਤ ਵਧੀਆ ਲੱਗਦਾ ਰਾਇਤਾ ਵੀ ਪੁੱਤ, ਰਾਇਤਾ ਕਿਹੜਾ ਮਾੜਾ ਲੱਗਦਾ।
ਹਮ।
ਤੜਕਾ ਆਪਣਾ।
ਉਹਦੇ 'ਚ ਜੀ ਮੈਂ ਜੀਰੇ ਦਾ ਜੀਰਾ ਹਨਾ ਤਵੇ ਤੇ ਭੁੰਨ ਲੈਂਦੀ ਹਾਂ, ਫਿਰ ਉਹਦੇ 'ਚ ਪਾ ਲੈਂਦੀ ਹਾਂ, ਬੜਾ ਟੇਸਟੀ ਲੱਗਦਾ।
ਹਾਂ, ਹੋਰ ਫਿਰ ਜਦੋਂ ਘਰੇ ਚੀਜ਼ ਹੋਵੇ ਫਿਰ ਤਾਂ ਬਣ ਹੀ ਜਾਂਦੀ ਆ। ਕੱਦੂ ਆ ਘਰੇ, ਰਾਇਤਾ ਪੈ ਜੂ, ਦਹੀਂ ਜੰਮ ਜੂਗੀ ਤੇ ਬਿਲਕੁਲ ਤਿਆਰ ਹੋ ਕੇ ਵਧੀਆ ਤੜਕਾ ਫੜਕਾ ਹੋ ਜੂਗਾ। ਤੇ ਪਾਣੀ ਤਾਂ ਨਹੀਂ ਆਪਾਂ ਪਿਆਵਾਂਗੇ ਮੱਝਾਂ ਨੂੰ ਪੁੱਤ।
ਤੇ ਹੁਣ ਜੀ ਮੰਮੀ ਘੋਟ ਰਹੀ ਹੈਗੀ ਸਾਗ। ਹੁਣ ਮੰਮਾ ਜਦੋਂ ਇਹ ਰਿੱਝ ਗਿਆ, ਉਦੋਂ ਬਾਅਦ 'ਚ ਤੜਕਾ ਪਾਵਾਂਗੇ,
ਨਾ ਬਸ ਪਾ ਦਾਂਗੇ ਨਾਲ ਹੀ।
ਬਸ ਹੁਣ ਪਾ ਦਾਂਗੇ। ਚਲੋ ਠੀਕ ਹੈ ਜੀ, ਜਦੋਂ ਬਣ ਗਿਆ ਆਪਣਾ ਸਾਗ ਉਹ ਦਿਖਾਵਾਂਗੇ, ਬਣੇ ਰਹੋ ਬਲੌਗ ਨਾਲ।
ਤੁਹਾਨੂੰ ਪਤਾ ਹੀ ਹੈ ਸਾਗ ਘੁੱਟ ਗਿਆ ਆਪਣਾ, ਤਿਆਰ ਹੋ ਗਿਆ। ਤੇ ਮੂਲੀਆਂ ਹਲੇ ਮੋਟੀਆਂ ਤਾਂ ਨਹੀਂ ਹੋਈਆਂ, ਤੇ ਬੱਤ ਜਿਹੀਆਂ ਨੇ ਪਤਲੀਆਂ ਆਪਣੇ ਖੇਤੋਂ ਪੱਟ ਕੇ ਲਿਆਂਦੀਆਂ ਤੀਆਂ। ਤੇ ਸਾਗ ਨਾਲ ਤਾਂ ਫਿਰ ਮੂਲੀਆਂ ਹੀ ਸਵਾਦ ਲੱਗਦੀਆਂ ਨੇ। ਇਹਨਾਂ ਨੂੰ ਕੱਟ ਕੇ ਬਸ ਮਾਰ ਕੇ ਤੇ ਆਪਾਂ ਤਿਆਰ ਕਰਕੇ ਇਹ 'ਚ ਰੱਖ ਲਾਂਗੇ ਬਾਟੀ ਭਰ ਕੇ। ਜਿਹਨੂੰ ਲੋੜ ਹੋਊ ਨਾ ਮੂਲੀਆਂ ਨੂੰ ਖਾ ਲੂਗਾ ਸਾਗ ਨਾਲ। ਤੇ ਸਾਗ ਤੇ ਰੋਟੀ ਨਾਲ ਮੂਲੀ ਬਹੁਤ ਸਵਾਦ ਲੱਗਦੀ ਹੈ। ਤੇ ਤਰਸੇਮ ਨੇ ਮੱਕੀ ਦੀ ਰੋਟੀ ਨੂੰ ਤਾਂ ਨੀ ਕਿਹਾ ਉਹਨੇ, ਤੜਕੇ ਲਾ ਦੂੰਗੀ ਚਾਰ ਰੋਟੀਆਂ। ਚੱਲ ਕਿਉਂ ਹੁਣ ਇਹੋ ਜਿਹੇ ਵੇਲੇ ਤਾਂ ਡੋਕੇ ਦਾ ਕੰਮ ਹੋ ਜਾਂਦਾ ਬਹੁਤ ਜ਼ਿਆਦੇ, ਤੇ ਹੋਈ ਪਿਆ ਤਾਂ ਡੋਕੇ ਦਾ ਕੰਮ, ਤਾਂ ਸਾਗ ਦਾ ਕੰਮ ਨਿਬੜ ਗਿਆ। ਮੂਲੀਆਂ ਕੱਟ ਕੇ ਰੱਖ ਦਾਂਗੇ ਆਪਾਂ, ਖਾਵਾਂਗੇ ਫਿਰ ਸਾਗ ਬੁੜੇ ਦੇ ਭਾਗ ਨਾਲ, ਛਕਾਂਗੇ ਤਾਜ਼ਾ ਸਾਗ ਸਰੋਂ ਦਾ। ਤੇ ਬਣਾ ਕੇ ਖਾਇਓ ਤੁਸੀਂ ਵੀ, ਸਾਰੇ ਬਣਾ ਕੇ ਖਾ ਸਕਦੇ ਆ, ਸਾਗ ਬਥੇਰੇ ਹੋ ਗਏ ਹੁਣ। ਤੇ ਮੂਲੀਆਂ ਨੂੰ ਆਪਾਂ ਐਂ ਕੱਟ ਕੇ ਆਪਾਂ ਬਾਟੀ ਭਰ ਲਾਂਗੇ ਇਹਨਾਂ ਦੀ, ਜਿਹਨੂੰ ਲੋੜ ਹੋਊਗਾ ਅਗਲਾ ਖਾ ਲੂਗਾ। ਹੂੰ ਤੇ ਐਂ ਹੁੰਦੀ ਹੈ ਪੁੱਤ ਗੱਲ, ਜੇ ਆਪਾਂ ਹੁਣ ਤਿਆਰ ਕਰਕੇ ਰੱਖ ਲਾਂਗੇ ਚੀਜ਼ ਨੂੰ, ਜਦੋਂ ਕਿਸੇ ਨੇ ਰੋਟੀ ਖਾਣੀ ਆ ਉਹਦੀ ਚੱਕ ਧਰੀਆਂ। ਤੇ ਆਪਾਂ ਐਂ ਬਰੀਕ ਬਰੀਕ ਕੱਟ ਕੇ ਆਪਾਂ ਇਹਨਾਂ ਦੀਆਂ ਫਾੜੀਆਂ ਰੱਖ ਲੈਂਦੇ ਹਾਂ। ਕੱਚੀਆਂ ਮੂਲੀਆਂ ਨੇ, ਬਹੁਤ ਟੇਸਟੀ ਨੇ, ਸਵਾਦ ਨੇ। ਕਿਉਂ ਇਹ ਕਿਹੜਾ ਬਾਹਲਾ ਹੀ ਪਦਾਨ ਪਾ ਕੇ ਤਿਆਰ ਕੀਤੀਆਂ ਹੋਈਆਂ ਨੇ। ਮੁੱਲ ਦੀਆਂ ਜਿਹੜੀਆਂ ਮੋਟੀਆਂ ਮੂਲੀਆਂ ਨੇ ਉਹ ਪਦਾਨਾ ਪਦੂਨਾ ਤਿਆਰ ਕਰੀਆਂ ਹੋਈਆਂ ਨੇ, ਤਾਂ ਜੋਤ ਨੇ ਪੜੀਜੇ ਤੇ ਲਾਤੀਆਂ ਤੀਆਂ ਤੇ ਉੱਥੋਂ ਦੋ ਤਿੰਨ ਵਾਰੀ ਪੱਟ ਲਿਆਂਦੀਆਂ।
ਇਹ ਮੈਂ ਲਾਈਆਂ ਸੀ ਵੀ।
ਤੈਂ ਲਾਈਆਂ ਤੀਆਂ?
ਹਾਂ,
ਲੈ ਨੀਤੂ ਕਹਿੰਦੀ ਮੈਂ ਲਾਈਆਂ ਤੀਆਂ। ਫਿਰ ਬਹੁਤ ਸੋਹਣੀਆਂ ਹੋਈਆਂ ਨੇ ਨੀਤੂ, ਪੋਲਾ ਥਾਂ ਤੀ ਪੁੱਤ
ਐ ਕਰ ਬੀਬੀ, ਲੰਬੀਆਂ ਕੱਟ ਲਾ।
ਇਸ ਲੋਟ ਤੇ।
ਹਾਂ, ਵਿੱਚ ਐ ਚੀਰ ਪਾ ਕੇ ਚਾਰ ਚਾਰ ਪਾਸੇ ਕਰ ਦੋ।
ਲੈ ਆਪਾਂ ਨੀਤੂ ਦੀ ਵੀ ਗੱਲ ਮੰਨ ਲੈਂਦੇ ਹਾਂ।
ਹਾਂ,
ਤੇ ਨੀਤੂ ਕਹਿੰਦੀ ਬੀਬੀ ਲੰਮੀਆਂ ਕੱਟ, ਇਹ ਵੀ ਲੋਟ ਆ, ਮੈਂ ਤਾਂ ਪਤਲੀਆਂ ਕਰ ਦੂਜੇ ਲੋਟ ਕੱਟਦੀ ਤੀ। ਚਲ ਆ ਵੀ ਲੋਟ ਹੈ ਨਾ।
ਇਹ ਵਧੀਆ। ਬਸ ਬਾਕੀ ਆਪਦੇ ਲੋਟ ਕਰ ਲਓ।
ਹਾਂ ਚੱਲ ਤੂੰ ਐ ਲੰਮੇ ਲੋਟ ਵਾਲੀਆਂ ਖਾ ਲਈ ਭਾਈ। ਤੇ ਲੰਮੇ ਲੋਟ ਕੱਟ ਲੈਂਦੇ ਹਾਂ ਹੁਣ ਆਪਾਂ, ਕਿਹੜਾ ਕੁਛ ਲੈਣ ਜਾਣਾ, ਫਾੜੀਆਂ ਹੀ ਕਰਨੀਆਂ ਨੇ।
ਸਾਗ ਨਾਲ ਤਾਂ ਚੰਗੀ ਲੱਗਦੀ ਆ ਮੂਲੀ।
ਬੀਬੀ, ਫਿਰ ਸਿਆਲ ਚ ਮੂਲੀ ਵਾਲੇ ਪਰੌਂਠੇ ਲਾਇਆ ਕਰਿਓ।
ਸਿਆਲ ਚ ਲਾ ਦਿਆ ਕਰਾਂਗੇ, ਹੋਰ ਬਥੇਰੇ ਲਾਤੀਆਂ ਬਰਸੀਨ ਚ ਮੂਲੀਆਂ।
ਉਹ ਜਿਹੜੇ ਪਾਸੇ ਜਿਹੇ ਤੇ ਮੂਲੀਆਂ ਰਹਿ ਗਈਆਂ ਸੀ, ਫਿਰ ਮੈਂ ਐ ਨਾ ਡੰਡੇ ਨਾਲ ਲੈਣਾ ਲੈਣਾ ਲਾ ਕੇ ਵਿੱਚ ਉਹ ਕਰਤੇ ਸੀ।
ਹਾਂ, ਅੱਛਾ, ਹਾਂ, ਠੀਕ
ਮੈਂ ਬੀਬੀ ਬੋਲਿਆ ਨਹੀਂ ਜਾਂਦਾ, ਗਲ ਇੰਨਾ ਮੱਚੀ ਜਾਂਦਾ ਰਾਤ ਦਾ।
ਠੀਕ ਆ।
ਜ਼ੁਕਾਮ ਲੱਗਿਆ ਪਿਆ।
ਤੇ ਲਾਓ ਭਾਈ ਹੁਣ ਸਾਰੇ ਬਾੜੀ ਥੋੜੀ ਥੋੜੀ ਕਰਕੇ ਪਾਲਕ ਮੇਥੇ ਲਾ ਲਓ, ਜਿਹਨੇ ਨਹੀਂ ਲਾਏ। ਅਸੀਂ ਤਾਂ ਲਾ ਲਏ ਬਹੁਤ ਸਾਰੇ। ਕਿਉਂ ਸਿਆਲ ਚ ਸਾਗ ਚ ਪਾ ਲੈ, ਸਬਜ਼ੀ ਬਣਾ ਲੈ ਆਲੂ ਪਾ ਕੇ ਮੇਥੇ ਪਾਲਕ ਦੀ, ਮੇਥੀ ਦੀ, ਤੇ ਪਰੌਂਠਿਆਂ ਚ ਪਾ ਲੈ ਚੀਰ ਕੇ, ਤੇ ਆਪਦੀ ਘਰ ਦੀ ਚੀਜ਼ ਨੂੰ ਕਦੋਂ ਮਰਜ਼ੀ ਵਰਤੋ।
ਉਹ ਵੀ ਚੱਲ ਬੀਬੀ ਜਿੱਦਣ ਹਨਾ ਚੱਲ ਸਬਜ਼ੀ ਨਹੀਂ ਹੁੰਦੀ, ਪਾਲਕ ਚੀਰ ਕੇ ਹਨਾ ਵਧੀਆ ਉਹਨੂੰ ਧੋ ਕੇ ਨੂਣ ਮਿਰਚ ਲਾ ਕੇ ਚੱਲ ਵਧੀਆ ਉਹਦੇ ਚ ਮੇਥੇ ਵਾਲੇ ਪਰੌਂਠੇ ਬਣ ਜਾਂਦੇ ਆ ਪਾਲਕ ਮੇਥੇ ਪਾ ਕੇ।
ਹਾਂ, ਵਧੀਆ ਹੋ ਜਾਂਦਾ। ਹਾਂ, ਹੋਰ ਜਿਹਦੇ ਐ ਵੀ ਥੋੜੀ ਜਗ੍ਹਾ ਕੋਠਿਆਂ ਤੇ ਬਥੇਰੀ ਲਾ ਲੈਂਦੀ ਆ ਦੁਨੀਆ, ਤੇ ਕੋਠਿਆਂ 'ਚ ਲਾ ਲਓ ਪਾ ਕੇ ਆ ਢੋਲੇ ਢੁੱਲਿਆਂ 'ਚ ਮਿੱਟੀ, ਤੇ ਮੇਥੇ ਮੂਥੇ ਤਾਂ ਪਾਲਕ ਪੂਲਕ ਤਾਂ ਇਹ ਤਾਂ ਐਂ ਹੋ ਜਾਂਦੇ ਨੇ।
ਗਮਲੇ ਗਮਲੇ ਵਾਧੂ ਹੁੰਦੇ ਨੇ।
ਹਾਂ, ਵਾਧੂ ਐਂ ਹੋ ਜਾਂਦੇ ਨੇ ਇਹ ਤਾਂ। ਕਿਉਂ ਇਹ ਤੇ ਬਾਹਲਾ ਕੋਈ ਉਹ ਨਹੀਂ ਆਉਂਦਾ, ਕੋਈ ਖਰਚਾ ਵੀ ਨਹੀਂ ਆਉਂਦਾ। ਤਿਆਰ ਕਰਕੇ ਮਿੱਟੀ ਪਾ ਕੇ ਆਪਾਂ ਵੀ ਲਾ ਦਈਏ ਕਿਰਾਂ।
ਦੇਖੋ ਜੀ, ਪਰਤਿਆਈ ਹੋਈ ਗੱਲ, ਜਿਵੇਂ ਉਹੀ ਕੁਝ ਬੀਜ ਛਿੜਦਾ ਉਹਦੀ ਹੋ ਜਾਂਦਾ ਹੈਗਾ ਐਂ। ਉਦੋਂ ਮੈਂ ਤੁਹਾਨੂੰ ਪਤਾ ਨਹੀਂ ਪਹਿਲੇ ਵੀ ਦੱਸੀ ਸੀਗੀ ਗੱਲ, ਜਾਮਣ ਦਾ ਬੀਜ ਖਾ ਕੇ ਡੇਗਤਾ ਚੱਬ ਕੇ ਹਨਾ, ਉਹ ਹੀ ਹਰਾ ਹੋ ਗਿਆ।
ਹਾਂ
ਫਿਰ ਮੈਂ ਪੱਟ ਕੇ ਉਧਰ ਲਾਏ ਬਾਹਰਲੇ ਘਰੇ, ਮੈਂ ਕਿਹਾ ਚੱਲ ਇੱਥੇ ਤਾਂ ਹਰਾ ਹੋ ਜਾਊਗਾ।
ਹਾਂ,
ਗਮਲੇ 'ਚ ਜੀ ਫਿਰ ਬਾਹਲਾ ਹੀ ਕੁਛ ਲੱਗਿਆ ਹੋਇਆ ਹਨਾ, ਮੈਂ ਮੈਨੂੰ ਆਦਤ ਆ ਗਈ ਊਂ ਵੀ ਮੈਂ ਜੇ ਕੋਈ ਅਹ, ਫੁੱਲ ਫੁੱਲ ਦੇ ਬੀਜ ਲਿਆਵਾਂ, ਮੈਂ ਇੱਥੇ ਲਾ ਦਿੰਦੀ ਹਾਂ, ਸੋਹਣੇ ਲੱਗਦੇ ਆ ਮੈਨੂੰ ਉਹੀ ਗਮਲੇ ਸੋਹਣੇ ਲੱਗਦੇ ਆਗੇ।
ਨਾਲੇ ਹੋ ਜਾਂਦੇ ਨੇ ਮੇਥੇ ਪਾਲਕ ਤਾਂ ਦਿਨਾਂ 'ਚ ਹੀ ਹੋ ਜਾਂਦਾ, ਧਨੀਆ ਮੇਥੇ ਪਾਲਕ, ਤੇ ਨਾਲੇ ਆਪਦੇ ਘਰ ਕੰਮ ਆਉਂਦੇ ਰਹਿੰਦੇ ਨੇ।
ਹਾਂਜੀ, ਇਹ ਤਾਂ ਹੋ ਜਾਂਦੇ ਨੇ। ਅੱਜ ਦੀ ਤੁਹਾਨੂੰ ਸਾਗ ਦਿਖਾਉਣੇ, ਸਾਗ ਬਣ ਕੇ ਹੋ ਗਿਆ ਰੈਡੀ।
ਉਹ ਮਾੜੀ ਮੇਰੀ ਤਾਂ ਦਰਦ ਮਲ ਲਿਆ, ਮਲ ਦਿੰਦਾ ਆ ਦਰਦਾਂ ਵਾਲਾ ਤੇਲ ਲਾ ਕੇ ਮਲ ਦਿੰਦਾ।
ਸਾਗ ਦੇਖੋ ਜੀ, ਇਹ ਦੇਖੋ ਜੀ ਸਾਗ ਕਿੰਨਾ ਸੋਹਣਾ ਹੋਇਆ ਪਿਆ, ਧੂੰਆਂ ਜਾ ਰਿਹਾ ਹੈਗਾ।
ਕਿੰਨਾ ਮਲਾਈ ਵਰਗਾ ਬਣਿਆ ਹਨਾ।
ਰੋਟੀ ਨੂੰ ਬਹੁਤ ਸਵਾਦ ਲੱਗੂ ਬੀਬੀ, ਹਰਾ ਹਰਾ।
ਹੂੰ।
ਹਜੇ ਰਿੱਝ ਜਾਣ ਦਿਓ ਜੀ, ਰਿੱਝ ਜਾਣ ਦਿਓ ਜੀ। ਦੇਖੋ ਤੜਕਾ ਪਾ ਦਿੱਤਾ ਗਾ। ਅਸੀਂ ਤਾਂ ਜੀ ਬਹੁਤ ਸ਼ੌਂਕ ਨਾਲ ਖਾਂਦੇ ਹਾਂ। ਹਾਂਜੀ ਮੰਮਾ, ਢੱਕ ਦਿੰਦੇ ਹਾਂ। ਚਲੋ ਜੀ।